ਤੇ ਮੇਰੇ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਕਿਸਾਨ ਦੋਸਤੋ, ਮੈਂ ਇੱਕ ਛੋਟੀ ਜਿਹੀ ਰੀਲ ਦੇ ਮਾਧਿਅਮ ਨਾਲ ਤੁਹਾਨੂੰ ਦੱਸਣਾ ਚਾਹੂੰਗਾ ਕਿ ਹੁਣ ਤੁਹਾਨੂੰ ਪਤਾ ਹੈ ਝੋਨੇ ਤਕਰੀਬਨ ਪੱਕਣ ਦੀ ਸਥਿਤੀ 'ਚ ਆ ਚੱਲੇ ਆ। ਹੁਣ ਜਿਵੇਂ ਮੈਂ 31 ਝੋਨੇ 'ਚ ਖੜਾ ਆ, ਤਕਰੀਬਨ ਅੱਜ ਤੋਂ 20 ਦਿਨਾਂ ਨੂੰ ਕਿਸਾਨ ਦੋਸਤੋ ਇਹ ਝੋਨੇ ਨੇ ਆ ਜਾਣਾ ਹੈ। ਕਿਉਂ ਰੀਜ਼ਨ ਮੁੰਜਰਾਂ ਲਟਕ ਵੀ ਚੱਲੀਆਂ, ਠੀਕ ਹੈ, ਤੇ ਕੁਝ ਕੱਚੀਆਂ ਵੀ ਹੈਗੀਆਂ, ਬਸ ਨੇੜੇ ਤੇੜੇ ਹੀ ਹੈ ਕੰਮ, ਪ੍ਰੋਸੈਸ ਦਾ ਪੱਕਣ ਦਾ ਚੱਲ ਰਿਹਾ। ਪਰ ਕਿਸਾਨ ਦੋਸਤੋ, ਜਦੋਂ ਪੱਕਣ ਦੀ ਸਥਿਤੀ ਨੇੜੇ ਆਵੇ, ਉਦੋਂ ਇਹਨਾਂ ਗੱਲਾਂ ਦਾ ਬੜਾ ਖਾਸ ਤੌਰ ਤੇ ਗਿਆਨ ਰੱਖਿਆ ਕਰੋ ਕਿ ਉਦੋਂ ਸ਼ੀਥ ਰੋਡ ਦੀ ਸਮੱਸਿਆ ਆਉਣੀ ਸ਼ੁਰੂ ਹੁੰਦੀ ਹੀ ਹੁੰਦੀ ਹੈ। ਇਹ ਮੌਸਮ ਦੇ ਸਿੱਲ ਕਰਕੇ ਹੁੰਦੀ ਹੈ। ਆ ਦੇਖ ਰਹੇ ਹੋ ਤੁਹਾਨੂੰ, ਆ ਵੇਖੋ, ਆ ਰੋਡ, ਇਹਨੂੰ ਰੋਡ ਕਹਿੰਦੇ ਆ। ਇਹ ਰੋਡ ਦੇ ਉੱਤੇ ਧੱਬਾ ਪੈ ਗਿਆ। ਜਦੋਂ ਰੋਡ ਦੇ ਉੱਤੇ ਧੱਬਾ ਪੈ ਗਿਆ, ਇੱਥੇ ਉਹਦੇ ਵਿੱਚ ਵਾਟਰ ਲੈਵਲ ਦੀ ਸਪਲਾਈ ਬੰਦ ਹੋ ਜਾਂਦੀ ਹੈ। ਜਦੋਂ ਵਾਟਰ ਲੈਵਲ ਦੀ ਸਪਲਾਈ ਬੰਦ ਹੋਏ ਤੇ ਝੋਨਾ ਹਮੇਸ਼ਾ ਫੋਗ ਬਣਾਉਣ ਦੀ ਸਥਿਤੀ ਚੱਲ ਜਾਂਦਾ। ਹੁਣ ਇਸ ਟਾਈਮ ਬੜਾ ਖਾਸ ਤੌਰ ਤੇ ਤੁਸੀਂ ਗੌਰ ਰੱਖਣੀ ਹੈ। ਰੀਜ਼ਨ ਕੀ ਹੈ? ਜਿਹੜਾ ਇਸ ਟਾਈਮ ਸ਼ੀਥ ਰੋਡ ਤੇ ਮੇਨ ਜਿਹੜੀ ਕਈ ਵਾਰੀ ਨੈਕ ਬਲਾਸਟ ਦੀ ਪ੍ਰੋਬਲਮ, ਉਹ ਨੈਕ ਬਲਾਸਟ ਕਿਹੜੀ ਹੁੰਦੀ? ਜਿਹੜੀ ਇੱਥੋਂ ਪੈਂਦੀ ਹੁੰਦੀ ਹੈ। ਇਹਨਾਂ ਗੱਲਾਂ ਦਾ ਬੜਾ ਖਾਸ ਤੌਰ ਤੇ ਤੁਸੀਂ ਗੌਰ ਰੱਖਣਾ ਤੇ ਇੱਕ ਬਲਾਸਟ, ਇਹ ਤਿੰਨ ਚੀਜ਼ਾਂ ਲਈ ਤੁਸੀਂ ਮੈਡੀਸਿਨ।